हमारी है यूटी में और किसकी है?
यूटी में हम हमारी ऑल इंडिया है।
चंडीगढ़ पुलिस के लिए किसकी है? किसकी है?
तो हम भी ड्यूटी कर रहे हैं, कैसे देंगे फिर अपने वीआईपी को?
माँ बहन की गालें निकाल रहे हैं, ये देखो, माँ बहन की गालें।
कह दिया भाई आप रुको, आप क्यों मार रहे हो मेरे को?
ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੀ ਸਕਿਊਰਟੀ ਅਤੇ ਚੰਡੀਗੜ੍ਹ ਪੁਲਿਸ ਹੱਥੋਂ ਪਾਈ ਹੋਈ ਹੈ। ਚੰਡੀਗੜ੍ਹ ਦੇ ਵਿੱਚ ਅੱਜ ਰਵਨੀਤ ਬਿੱਟੂ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਉੱਤੇ ਪਹੁੰਚੇ ਸੀ, ਜਿੱਥੇ ਉਹਨਾਂ ਨੂੰ ਬਾਹਰ ਤੋਂ ਹੀ ਮੋੜ ਦਿੱਤਾ ਜਾਂਦਾ ਹੈ। ਤਾਂ ਆਪਣੇ ਵਰਕਰਾਂ ਦੇ ਖਿਲਾਫ ਮਾਮਲਾ ਦਰਜ ਕਰਨ ਨੂੰ ਲੈ ਕੇ ਰਵਨੀਤ ਬਿੱਟੂ ਦੇ ਵੱਲੋਂ ਵਿਰੋਧ ਆ ਜਿਹੜਾ ਉਹ ਕੀਤਾ ਗਿਆ ਸੀ। ਤਾਂ ਇਸ ਦੌਰਾਨ ਚੰਡੀਗੜ੍ਹ ਪੁਲਿਸ ਦੇ ਵੱਲੋਂ ਰਵਨੀਤ ਬਿੱਟੂ ਦੀ ਸਿਕਿਉਰਿਟੀ ਨੂੰ ਰੋਕਿਆ ਜਾਂਦਾ ਹੈ। ਤਾਂ ਸਿਕਿਉਰਿਟੀ ਦੇ ਜਵਾਨਾਂ ਅਤੇ ਚੰਡੀਗੜ੍ਹ ਪੁਲਿਸ ਦੇ ਦਰਮਿਆਨ ਬਹਿਸਬਾਜ਼ੀ ਹੈ ਜਿਹੜੀ ਉਹ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਚੰਡੀਗੜ੍ਹ ਪੁਲਿਸ ਇਹ ਕਹਿੰਦੀ ਨਜ਼ਰ ਆਉਂਦੀ ਹੈ ਕਿ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਚੰਡੀਗੜ੍ਹ ਵਿੱਚ ਸਾਡੀ ਡਿਊਟੀ ਹੈ। ਦੂਜੇ ਪਾਸੇ ਰਵਨੀਤ ਬਿੱਟੂ ਦੀ ਸਿਕਿਉਰਿਟੀ ਵਿੱਚ ਤਾਇਨਾਤ ਸੁਰੱਖਿਆ ਕਰਮੀ ਕਹਿੰਦਾ ਹੈ ਕਿ ਸਾਡੀ ਡਿਊਟੀ ਆਲ ਇੰਡੀਆ ਹੈ ਅਤੇ ਤਿੱਖੀ ਬਹਿਸਬਾਜ਼ੀ ਹੁੰਦੀ ਹੈ, ਇੱਕ ਦੂਜੇ ਦੇ ਗਲਾਵੇਂ ਫੜਨ ਤੱਕ ਮਾਮਲਾ ਹੈ ਜਿਹੜਾ ਉਹ ਪਹੁੰਚ ਜਾਂਦਾ ਹੈ। ਸਿਕਿਉਰਿਟੀ ਦੇ ਜਵਾਨ ਨੂੰ ਗੱਡੀ ਵਿੱਚੋਂ ਕੱਢਣ ਦੀ ਕੋਸ਼ਿਸ਼ ਵੀ ਚੰਡੀਗੜ੍ਹ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ। ਦੂਜੇ ਪਾਸੇ ਰਵਨੀਤ ਬਿੱਟੂ ਜਦੋਂ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਦੀ ਵੀ ਤਿੱਖੀ ਬਹਿਸਬਾਜ਼ੀ ਚੰਡੀਗੜ੍ਹ ਪੁਲਿਸ ਦੇ ਨਾਲ ਹੁੰਦੀ ਹੈ। ਤਾਂ ਉੱਥੇ ਇੱਕ ਵਿਅਕਤੀ ਦੇ ਵੱਲੋਂ ਗਾਲ ਕੱਢ ਦਿੱਤੀ ਜਾਂਦੀ ਹੈ, ਜਿਸ ਦੇ ਉੱਤੇ ਰਵਨੀਤ ਸਿੰਘ ਬਿੱਟੂ ਭੜਕ ਜਾਂਦੇ ਨੇ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਕੇਂਦਰੀ ਰਾਜ ਮੰਤਰੀ ਦੀ ਸੈਂਟਰ ਦੀ ਸੁਰੱਖਿਆ ਹੈ ਜਿਹੜੀ ਉਹ ਆਮੋ ਸਾਹਮਣੇ ਹੋਈ ਹੈ ਚੰਡੀਗੜ੍ਹ ਪੁਲਿਸ ਦੇ। ਇੱਕ ਪਾਸੇ ਹੋਮ ਮਿਨਿਸਟਰੀ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਨੂੰ ਸਿਕਿਉਰਿਟੀ ਦਿੱਤੀ ਗਈ ਹੈ, ਜਿਸ ਦੀ ਬਹਿਸ ਆ ਜਿਹੜੀ ਉਹ ਚੰਡੀਗੜ੍ਹ ਪੁਲਿਸ ਦੇ ਨਾਲ ਹੋਈ ਹੈ। ਤਾਂ ਇਸ ਬਹਿਸ ਦੀਆਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੇ ਜਿਹੜੇ ਉਹ ਪਹੁੰਚੇ ਸੀ ਅਤੇ ਆਪਣੇ ਸਮਰਥਕਾਂ ਨੂੰ ਲੈ ਕੇ ਉਹ ਸੀਐਮ ਭਗਵੰਤ ਮਾਨ ਦੇ ਘਰ ਪਹੁੰਚੇ ਸੀ, ਜਿੱਥੇ ਉਹਨਾਂ ਨੂੰ ਰੋਕ ਲਿਆ ਜਾਂਦਾ ਏ, ਅੱਗੇ ਨਹੀਂ ਜਾਣ ਦਿੱਤਾ ਜਾਂਦਾ ਅਤੇ ਉਹਨਾਂ ਦੀ ਸਿਕਿਉਰਿਟੀ ਨੂੰ ਵੀ ਰੋਕਿਆ ਜਾਂਦਾ ਏ ਅਤੇ ਸਿਕਿਉਰਿਟੀ ਦੇ ਨਾਲ ਤਿੱਖੀ ਬਹਿਸਬਾਜ਼ੀ ਆ ਜਿਹੜੀ ਉਹ ਹੁੰਦੀ ਨਜ਼ਰ ਆਉਂਦੀ ਹੈ ਚੰਡੀਗੜ੍ਹ ਪੁਲਿਸ ਦੀ। ਤਾਂ ਮੌਕੇ ਦੀਆਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਕਿਵੇਂ ਇਹ ਸਾਰਾ ਕੁਝ ਵਾਪਰਿਆ, ਆਓ ਦੇਖਦੇ ਹਾਂ।
गलत तरीके से।
कर दो अपनी ड्यूटी कर टाइम।
समझा?
हाँ, हम भी ड्यूटी कर रहे हैं।
ज्यादा कभी दिमाग का असर होगा।
हम भी ड्यूटी कर रहे हैं तो हम भी ड्यूटी कर रहे हैं।
अरे हम भी ड्यूटी कर रहे हैं। गाड़ी लीगल करते हैं आप।
कैसे जाएंगे फिर अपने वीआईपी? कुछ हो गया तो तुम तुम जिम्मेदार होगा।
गाड़ी में और क्या हो गया?
वीआईपी कुछ हो गया तू जिम्मेदार होगा। है बैंगलोर में सेंट्रल ने सिक्योरिटी दे रखी है उसको, ठीक है? एमएचए ने भेज रखी है हमको।
हम आपसे अपने अफसरों का हुक्म मान लेंगे, हम अपने अफसरों का हुक्म मान लेंगे, आपका नहीं, ठीक है?
हमने एमएचए, हमको एमएचए ने भेज रखा है, हमको एमएचए ने भेज रखा है। तुमको तुमसे जिम्मेदारी नहीं है, समझे?
हाँ, जिम्मेदारी हमारी है यूटी में और किसकी है?
यूटी में हम हमारी ऑल इंडिया है, तुम्हारी यूटी नहीं है, हमारी ऑल इंडिया में है जिम्मेदारी।
चंडीगढ़ पुलिस के लिए और किसकी है? किसकी है हमारी ड्यूटी? हमारी ड्यूटी है, हमारी ड्यूटी मत सिखाओ आप अपने को।
ये गाली देखो किस तरीके से गाली निकाल रहा है, माँ बहन की गाने निकाल रहे हैं। ये देखो, माँ बहन की गाली, माँ बहन की गाली।
रिटर्न करो सर। एक मिनट सर, एक मिनट। सर, एक मिनट। ये प्रोटेक्ट के जब आपको कह दिया भैया आप रुको, आप क्यों मार रहे हो मेरे को?
दूर दूर।
दूर क्या रुक जा।